ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ, ਕੀ ਕਹਿਣਾ ਚਾਹੁੰਦੇ ਹੋ?
ਮਸਲਾ ਸਿਰਫ ਇੰਨਾ ਹੈ ਕਿ ਉਹਨਾਂ ਨੂੰ ਰੋਕਿਆ ਜਾ ਰਿਹਾ ਹੈਗਾ, ਰੋਕਿਆ ਜਾ ਰਿਹਾ ਸਿਰਫ ਪਿੰਡਾਂ 'ਚ ਜਾਣ ਲਈ।
ਦੇਖੋ, ਅੱਜ ਤੁਸੀਂ ਸਾਰੇ ਦੇਖ ਰਹੇ ਹੋ ਪੰਜਾਬ ਦੇ ਵਿੱਚ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਪਰਚੇ ਦਰਜ ਹੋ ਰਹੇ ਨੇ, ਉਹ ਸਾਰੇ ਤੁਸੀਂ ਦੇਖ ਰਹੇ ਹੋ।
ਇਹ ਗੱਲਬਾਤ ਕਰਾਂਗੇ ਕਿ ਸਿਰਫ ਇੰਨਾ ਕੁ ਮਸਲਾ ਹੈ ਕਿ ਤੁਸੀਂ ਬੀਜੇਪੀ ਪੁਤਲਾ ਨੂੰ ਆਧਾਰ ਬਣਾਉਣ ਲੱਗ
ਅੱਜ ਸਾਡੇ ਸੁਨੀਲ ਜਾਖੜ ਜੀ ਨੇ ਜਦੋਂ ਨਰਿੰਦਰ ਮੋਦੀ ਜੀ ਦੀਆਂ, ਸਾਡੇ ਪ੍ਰਧਾਨ ਮੰਤਰੀ ਜੀ ਦੇ ਨੀਤੀਆਂ ਨੇ, ਜੋ ਉਹਨਾਂ ਦੀਆਂ ਸਕੀਮਾਂ ਨੇ, ਜਦੋਂ ਘਰ ਘਰ ਪਹੁੰਚਾਉਣ ਦੇ ਜਿਹੜੇ ਕੈਂਪ ਲਗਾਏ ਵੀ ਲੋਕਾਂ ਨੂੰ, ਜਿਹੜੇ ਕਿਸਾਨਾਂ ਨੂੰ ਉਹਨਾਂ ਦਾ ਫਾਇਦਾ ਮਿਲ ਸਕੇ, ਇੰਡਸਟਰੀ ਨੂੰ ਉਹਦਾ ਫਾਇਦਾ ਮਿਲ ਸਕੇ, ਸ਼ਹਿਰ ਵਾਸੀਆਂ ਨੂੰ ਉਹਦਾ ਫਾਇਦਾ ਮਿਲ ਸਕੇ, ਗਰੀਬ ਲੋਕਾਂ ਨੂੰ ਉਹਦਾ ਫਾਇਦਾ ਮਿਲ ਸਕੇ, ਔਰ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ। ਜਦੋਂ ਆਮ ਆਦਮੀ ਪਾਰਟੀ ਦੇ ਐਮਐਲਏ ਕੈਂਪ ਲਗਾਉਂਦੇ ਨੇ ਤਾਂ ਉਹ ਜਾਇਜ਼ ਨੇ, ਤੇ ਜਦੋਂ ਭਾਰਤੀ ਜਨਤਾ ਪਾਰਟੀ ਦੇ ਜੇ ਮੋਦੀ ਜੀ ਦੇ ਸਕੀਮਾਂ ਨੂੰ ਨਾਲ ਲੈ ਕੇ ਘਰ ਘਰ ਜਾ ਰਹੇ ਨੇ, ਤੇ ਇਹਨਾਂ ਨੇ ਦੇਖੋ ਜਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਅਰੈਸਟ ਕੀਤਾ ਹੈ, ਔਰ ਅੱਜ ਸਾਡੇ ਸੁਨੀਲ ਜਾਖੜ ਜੀ ਪ੍ਰਦੇਸ਼ ਦੇ ਅਧਿਅਕਸ਼ ਨੂੰ ਅਰੈਸਟ ਕੀਤਾ ਵੇ। ਇਹ ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਜਕਰਤਾ ਬਰਦਾਸ਼ਤ ਨਹੀਂ ਕਰੇਗਾ। ਮਾਨ ਸਾਹਿਬ, ਸਾਰੀਆਂ ਜੇਲ੍ਹਾਂ ਭਰ ਦਿਆਂਗੇ, ਅਸੀਂ ਡਰਨ ਵਾਲੇ ਨਹੀਂ। ਸਾਡੇ ਇਸੇ ਤਰੀਕੇ ਦੇ ਨਾਲ ਹੀ ਸਾਡੇ ਜਿਹੜੇ ਲੋਕਾਂ ਦੇ ਹਿੱਤ ਵਾਸਤੇ ਕੰਮ ਨੇ, ਅਸੀਂ ਕਰਦੇ ਰਵਾਂਗੇ।
ਗੁਰ- ਅ, ਸਰ ਅ, ਬੇਬੀ ਜੀ, ਕੀ ਕਹੋਗੇ, ਇਹ ਜਿਹੜੇ ਪੁਤਲੇ ਆ ਕਿੱਥੇ ਕਿੱਥੇ ਫੂਕੇ ਜਾ ਰਹੇ ਆ?
ਅੱਜ ਸਾਰੇ ਪੰਜਾਬ ਦੇ ਵਿੱਚ ਹਰ ਵਿਧਾਨ ਸਭਾ ਦੇ ਵਿੱਚ ਜਿਹੜਾ ਵੀ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈ, ਕਿਉਂ ਕਿ ਅਸੀਂ ਲੋਕਾਂ ਦੇ ਹਿੱਤ ਵਾਸਤੇ ਕੰਮ ਕਰ ਰਹੇ ਸੀ। ਅਸੀਂ ਮੋਦੀ ਜੀ ਦੀਆਂ ਸਕੀਮਾਂ ਘਰ ਘਰ 'ਚ ਪਹੁੰਚਣ, ਲੋਕੀ ਉਹਦਾ ਫਾਇਦਾ ਉਠਾ ਸਕਣ, ਅਸੀਂ ਉਹ ਕੰਮ ਕਰ ਰਹੇ ਸੀ। ਸਾਡੇ ਕਾਰਜਕਰਤਾ ਸਾਡੇ ਕਾਰਜਕਰਤਾ ਕੋਈ ਵੀ ਮਾੜਾ ਕੰਮ ਨਹੀਂ ਸੀ ਕਰ ਰਹੇ। ਅਸੀਂ ਇੱਕ ਪ੍ਰੈਕਟੀਕਲ ਜਿਹੜੀਆਂ ਪਾਰਟੀਆਂ ਹੁੰਦੀਆਂ ਨੇ, ਉਹ ਆਪਣੇ ਸ਼ਹਿਰ ਵਾਸਤੇ, ਆਪਣੇ ਵਿਕਾਸ ਵਾਸਤੇ, ਲੋਕਾਂ ਦੇ ਹਿੱਤ ਵਾਸਤੇ ਜਿਹੜੇ ਨੇ ਉਹ ਕੰਮ ਕਰਦੀਆਂ ਨੇ। ਜਦੋਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਅੱਜ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਫਾਰਮ ਭਰ ਰਹੇ ਸੀ ਔਰ ਮੌਕੇ ਦੇ ਉੱਪਰ ਉਹਨਾਂ ਦੇ ਕਾਰਡ ਬਣਾ ਕੇ ਉਹਨਾਂ ਨੂੰ ਜਿਹੜੀਆਂ ਸਕੀਮਾਂ ਸੀ ਉਹਨਾਂ ਦਾ ਫਾਇਦਾ ਚੁੱਕਿਆ ਜਾ ਰਿਹਾ ਸੀ, ਔਰ ਇਹ ਡਰਦੇ ਹੋਏ, ਡਰੀ ਹੋਈ ਸਰਕਾਰ, ਇਹ ਚੋਰ ਸਰਕਾਰ, ਡਾਕੂ ਸਰਕਾਰ, ਚੋਰਾਂ ਦੇ ਕਹਿਣ ਤੇ ਜਿਹੜੇ ਭਗੌੜੇ ਹੈਗੇ ਨੇ ਦਿੱਲੀ ਦੇ, ਉਹਨਾਂ ਦੇ ਕਹਿਣ ਦੇ ਉੱਪਰ ਜਿਸ ਤਰੀਕੇ ਨਾਲ ਸਾਡੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਇਹਨਾਂ ਦੇ ਉੱਪਰ ਅਰੈਸਟ ਨੂੰ ਕੀਤਾ, ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਡਰਨ ਵਾਲਾ ਨਹੀਂ।
ਸਰ, ਸਪੈਸ਼ਲੀ ਭਾਰਤੀ ਜਨਤਾ ਪਾਰਟੀ ਤੇ ਕਿਉਂ ਅਟੈਕ ਕੀਤਾ ਜਾਂਦਾ ਵਾ, ਜਦ ਕਿ ਕਾਂਗਰਸ ਤੇ ਕੋਈ ਸ਼- ਸ਼ਬਦਾਵਲੀ ਨਹੀਂ ਕੀਤੀ ਜਾਂਦੀ?
ਦੇਖੋ, ਗੱਲ ਇਹ ਡਰੇ ਹੋਏ ਲੋਕ ਨੇ। ਜਿਸ ਤਰੀਕੇ ਦੇ ਨਾਲ ਪਿੰਡਾਂ ਦੇ ਵਿੱਚ ਅੱਜ ਜ- ਜਿਹੜੇ ਜ਼ਿਮੀਂਦਾਰ ਲੋਕ ਨੇ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਪਹਿਲੋਂ ਇਹਨਾਂ ਤੋਂ ਗੁੰਮਰਾਹ ਹੋ ਕੇ ਜਿਹੜਾ ਵੇ ਉਹ ਸਾਡਾ ਵਿਰੋਧ ਕਰ ਰਹੇ ਸੀ, ਅੱਜ ਉਹਨਾਂ ਨੂੰ ਪਤਾ ਚੱਲ ਗਿਆ ਜੇ ਵਿਕਾਸ ਕਰ ਸਕਦੀ ਤੇ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ।
ਜੀ, ਮੈਂ ਸਮਰਤਾ ਕੌਰ, ਬੀਜੇਪੀ ਐਨਜੀਓ ਸੈੱਲ ਪੰਜਾਬ। ਅੱਜ ਦੇਬੀ ਜੀ ਦੇ ਦਫ਼ਤਰ ਅਸੀਂ ਆਪਣੇ ਮੁੱਖ ਮੰਤਰੀ ਜੀ ਦਾ ਪੁਤਲਾ ਸਾੜਨ ਆਏ ਸੀ। ਮੈਂ ਹੀ ਕਹਿਣਾ ਚਾਹੂੰਗੀ, ਬੜੀ ਸ਼ਰਮਨਾਕ ਵਾਲੀ ਗੱਲ ਹੈਗੀ ਹੈ, ਸਾਡੇ ਲਈ ਵੀ ਬੜੀ ਸ਼ਰਮ ਵਾਲੀ ਗੱਲ ਹੈ, ਪਰ ਕੀ ਕਰੀਏ, ਅਸੀਂ ਬਹੁਤ ਮਜਬੂਰ ਹਾਂ। ਕਿਵੇਂ ਸੈਂਟਰਲ ਗਵਰਨਮੈਂਟ ਦੀਆਂ ਜਿੰਨੀਆਂ ਸਕੀਮਸ ਸੀਗੀਆਂ, ਅਸੀਂ ਘਰਾਂ ਘਰਾਂ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਆਯੁਸ਼ਮਾਨ ਕਾਰਡ ਲੋਕਾਂ ਦੇ ਬਣਾਉਣ ਦੀ ਕੋਸ਼ਿਸ਼ ਕੀਤੀ, ਆਵਾਸ ਯੋਜਨਾ ਲੋਕਾਂ ਨੂੰ ਛੱਤਾਂ ਦਿਲਵਾਉਣ ਦੀ ਕੋਸ਼ਿਸ਼ ਕੀਤੀ, ਪਰ ਨਹੀਂ, ਜਿਹੜੀ ਅੱਜ ਦੀ ਮੌਜੂਦਾ ਸਰਕਾਰ ਹੈ ਉਹਨੂੰ ਇਹ ਗੱਲ ਹਜ਼ਮ ਨਹੀਂ ਹੋਈ। ਕਿਉਂ? ਕਿਉਂਕਿ ਉਹਨਾਂ ਦੀ ਚਾਰ ਸਾਲ ਦੇ ਜਿੰਨੀ ਵੀ ਮਿਹਨਤ ਕਰ ਰਹੇ ਸੀਗੇ, ਤੁਹਾਨੂੰ ਸਾਰਿਆਂ ਨੂੰ ਦਿਖ ਰਿਹਾ ਜਿੰਨੀ ਮਿਹਨਤ ਕਰ ਰਹੇ, ਜਿੰਨੀਆਂ ਨਾਕਾਮੀਆਂ ਨੇ ਉਹਨਾਂ ਦੀਆਂ ਹੁਣ ਇਹ ਸਾਬਿਤ ਹੋ ਰਹੀਆਂ ਨੇ। ਤੇ ਇਸ ਚੀਜ਼ ਤੋਂ ਉਹ ਡਰਦੇ ਹੋਏ ਉਹਨਾਂ ਨੇ ਧੱਕੇਸ਼ਾਹੀ ਕੀਤੀ। ਸਾਡੇ ਜਿੰਨੇ ਕੈਂਪ ਹਰ ਘਰ ਦੇ ਵਿੱਚ, ਪਿੰਡਾਂ ਪਿੰਡਾਂ 'ਚ ਜਾ ਕੇ ਕੈਂਪ ਲੱਗ ਰਹੇ ਸੀਗੇ, ਲੋਕ ਭਲਾਈ ਦੇ ਕੰਮ ਹੋ ਰਹੇ ਸੀ, ਪੁਲਿਸ ਨੂੰ ਭੇਜ ਕੇ ਧੱਕੇਸ਼ਾਹੀ ਕਰਕੇ ਸਾਡੇ ਅਰੈਸਟ ਕਰਵਾਏ ਗਏ ਵਰਕਰਸ, ਜਦ ਕਿ ਬਿਲਕੁਲ ਇਹ ਧੱਕਾ ਬਿਲਕੁਲ ਨਹੀਂ ਚੱਲੇਗਾ, ਇਹ ਡੈਮੋਕ੍ਰੇਸੀ ਬਿਲਕੁਲ ਨਹੀਂ ਚੱਲੇਗੀ, ਇਹ ਲੋਕਤੰਤਰ ਦਾ ਸ਼ਰੇਆਮ ਕਤਲ ਹੈ। ਇਸ ਲਈ ਕਹਿਣਾ ਚਾਹੂੰਗੀ, ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਪੂਰੀ ਤਰ੍ਹਾਂ ਸੋਚ ਲਏ ਕਿ ਤੁਹਾਨੂੰ ਸੇਵਾ ਵਾਲੀ ਸਰਕਾਰ ਚਾਹੀਦੀ ਹੈ ਜਾਂ ਧੋਖੇ ਵਾਲੀ। Thank you.